ਆਮ ਆਦਮੀ ਪਾਰਟੀ ਵੱਲੋਂ ਵਾਰਡ ਨੰਬਰ 41 ਦੇ ਮਿਹਨਤੀ ਅਤੇ ਇਮਾਨਦਾਰ ਸੀਨੀਅਰ ਆਗੂ ਸ਼ੇਰੇ ਪੰਜਾਬ ਸਿੰਘ ਦੀ ਪਤਨੀ ਰਾਜਵੀਰ ਕੌਰ ਨੂੰ ਟਿਕਟ ਮਿਲਣ ਤੇ ਇਲਾਕਾ ਨਿਵਾਸੀਆਂ ਵਿੱਚ ਖੁਸ਼ੀ ਦੀ ਲਹਿਰ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸ਼ੇਰੇ ਪੰਜਾਬ ਸਿੰਘ ਅਤੇ ਉਹਨਾਂ ਦੀ ਪਤਨੀ ਰਾਜਵੀਰ ਕੌਰ ਨੇ ਪਾਰਟੀ ਦੇ ਸੁਪਰੀਮੋ ਅਤੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਦਾ ਧੰਨਵਾਦ ਕੀਤਾ। ਆਮ ਆਦਮੀ ਪਾਰਟੀ ਵੱਲੋਂ ਸ਼ੇਰੇ ਪੰਜਾਬ ਦੇ ਧਰਮ ਪਤਨੀ ਰਾਜਵੀਰ ਕੌਰ ਨੂੰ ਟਿਕਟ ਮਿਲਣ ਤੇ ਪੂਰੇ ਇਲਾਕੇ ਦੇ ਵਿੱਚ ਜਸ਼ਨ ਮਨਾਇਆ ਗਿਆ ਅਤੇ ਸ਼ੇਰੇ ਪੰਜਾਬ ਸਿੰਘ ਦੀ ਧਰਮ ਪਤਨੀ ਰਾਜਵੀਰ ਕੌਰ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਲਾਕਾ ਨਿਵਾਸੀ ਵੱਡੀ ਲੀਡ ਦੇ ਨਾਲ ਇਹ ਸੀਟ ਜਿੱਤ ਕੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਝੋਲੀ ਦੇ ਵਿੱਚ ਪਾਉਣਗੇ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਪੁੱਤਰ ਨੂੰ ਟਿਕਟ ਮਿਲੀ ਹੈ ਆਮ ਆਦਮੀ ਪਾਰਟੀ ਵੱਲੋਂ।
ਹਾਂਜੀ, ਬਹੁਤ ਬਹੁਤ ਸਾਨੂੰ ਖੁਸ਼ੀ ਹੋਈ ਆ। ਆਮ ਪਾਰਟੀ ਨੇ ਬਹੁਤ ਬਹੁਤ ਕੁਝ ਸਾਡੇ ਨਾਲ ਧੰਨਵਾਦ ਇਹਨਾਂ ਨੂੰ, ਡਾਕਟਰ ਸਾਹਿਬ ਦਾ ਵੀ ਧੰਨਵਾਦ ਬਹੁਤ ਬਹੁਤ। ਬਹੁਤ ਵਧੀਆ ਕੀਤਾ ਇਹਨਾਂ ਨੇ, ਬਹੁਤ ਅਸੀਂ ਖੁਸ਼ ਹਾਂ। ਸਾਡੇ ਬੱਚੇ ਨੂੰ ਟਿਕਟ ਮਿਲੀ ਆ। ਸਭ ਦੇ ਧੰਨਵਾਦ ਕਰਦੇ ਹਾਂ ਕਿ ਆਮ ਪਾਰਟੀ ਨੂੰ, ਸਾਡੇ ਬੱਚੇ ਸ਼ੇਰੇ ਪੰਜਾਬ ਸਿੰਘ ਨੂੰ ਤੇ ਰਲ ਮਿਲ ਕੇ ਸਾਰਿਆਂ ਨੇ ਜਿਤਾਉਣਾ। ਮੇਰੀ ਨੂੰਹ ਪੁੱਤ ਨੇ ਸਾਡੇ ਵਾਸਤੇ ਬਹੁਤ ਸੋਚਿਆ ਹੈ ਤੇ ਚੰਗੇ ਕੰਮ ਕਰਦੇ ਆਏ ਆ, ਅਗਾਂਹ ਵੀ ਚੰਗੇ ਕਰਨਗੇ ਤੁਹਾਡੇ ਸਾਰਿਆਂ ਦੇ ਭੈਣ ਭਰਾਵਾਂ ਦੇ ਵਿੱਚ। ਤੁਸੀਂ ਇਹਨਾਂ ਦਾ ਸਾਥ ਦੇਣਾ ਚੰਗੀ ਤਰ੍ਹਾਂ। ਬਹੁਤ ਤੁਹਾਡੀ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸ਼ੇਰੇ ਪੰਜਾਬ ਜੀ ਸਿੰਘ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵੱਲੋਂ ਤੁਹਾਨੂੰ ਟਿਕਟ ਦੇ ਨਾਲ ਨਵਾਜ਼ਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਆਮ ਆਦਮੀ ਪਾਰਟੀ, ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਜੀ, ਸੰਦੀਪ ਪਾਠਕ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਅਤੇ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਇਹ ਸਾਰਿਆਂ ਦਾ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਯੋਗ ਸਮਝਿਆ। ਦਾਸ ਸ਼ੇਰੇ ਪੰਜਾਬ ਸਿੰਘ, ਵਾਰਡ ਨੰਬਰ 41 ਤੋਂ ਮੇਰੀ ਧਰਮ ਪਤਨੀ ਰਾਜਵੀਰ ਕੌਰ, ਇਹਨਾਂ ਨੂੰ ਟਿਕਟ ਦਿੱਤੀ ਹੈ ਪਾਰਟੀ ਨੇ। ਅਸੀਂ ਪਾਰਟੀ ਦਾ, ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਕਿ ਇਹ ਸੀਟ ਜਿੱਤ ਕੇ ਅਸੀਂ ਡਾਕਟਰ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੋਟਰਾਂ ਨੂੰ ਇਹੋ ਬੇਨਤੀ ਹੈ ਕਿ ਜਿਸ ਤਰ੍ਹਾਂ 2.5-3 ਸਾਲ ਤੋਂ ਅਸੀਂ ਇਲਾਕੇ ਦੀ ਪੂਰੀ ਵਾਰਡ ਦੀ ਸੇਵਾ ਕਰਦੇ ਪਏ ਆ ਤੇ ਜਿਹੜਾ ਹੁਣ ਪਾਰਟੀ ਨੇ ਸਾਨੂੰ ਐਡਾ ਮਾਣ ਬਖਸ਼ਿਆ ਵਾ, ਇਲਾਕੇ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹ ਟਿਕਟ, ਇਹ ਇਲੈਕਸ਼ਨ ਤੁਹਾਡੀ ਆਪਣੀ ਆ। ਤੁਸੀਂ ਵੋਟਾਂ ਪਾ ਕੇ ਇੱਕ ਰਿਕਾਰਡ ਕਾਇਮ ਕਰਕੇ ਰੱਖਣਾ ਵਾ ਇਹ ਵਾਰਡ ਦੇ ਵਿੱਚੋਂ ਕਿ ਜਿਹੜਾ ਇਹ ਪਾਰਟੀ ਨੇ, ਡਾਕਟਰ ਸਾਹਿਬ ਨੇ ਸਾਨੂੰ ਇਹ ਯੋਗ ਸਮਝਿਆ ਵਾ, ਇਹ ਸਿਹਰਾ ਡਾਕਟਰ ਸਾਹਿਬ ਦੇ ਝੋਲੀ 'ਚ ਗਲ 'ਚ ਪਵੇ। ਇਹ ਆਮ ਆਦਮੀ ਪਾਰਟੀ ਜਿੱਤ ਤੁਹਾਡੀ ਆਪਣੀ ਜਿੱਤ ਵਾ। ਇਹ ਇਲਾਕੇ ਦੀ ਕੋਈ ਵੀ ਸਮੱਸਿਆ, ਜਿਸ ਤਰ੍ਹਾਂ ਤਕਰੀਬਨ ਸਾਰੇ ਕੰਮ ਅਸੀਂ ਕਰ ਚੁੱਕੇ ਹਾਂ, ਕੌਂਸਲਰ ਬਣਨ ਤੋਂ ਬਾਅਦ ਜੋ ਕੌਂਸਲਰ ਦੀ ਜ਼ਿੰਮੇਵਾਰੀ ਹੁੰਦੀ ਆ, ਉਹ ਸਾਰੀ ਜ਼ਿੰਮੇਵਾਰੀ ਅਸੀਂ ਦਿਨ ਦੀ ਰਾਤ ਨਿਭਾਵਾਂਗੇ ਤੇ ਕੋਈ ਵੀ ਮੁਸ਼ਕਲ ਇਹੋ ਜਿਹੀ ਨਹੀਂ ਰਹੂਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।